ਹਾਂਜੀ ਦੋਸਤੋ, ਪੰਜਾਬੀ ਸਿੰਗਰ Arjun dhillon ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Arjun dhillon ਜੋ ਕਿ ਹੈ ਪਾਕਿਸਤਾਨ ਦੀ ਇੱਕ ਲੜਕੀ ਮਹਿਨੂਰ ਨੂੰ ਬਹੁਤ ਜ਼ਿਆਦਾ ਲਾਈਕ ਕਰਦਾ ਹੈ ਤੇ ਉਹਨਾਂ ਨੂੰ ਇੰਸਟਾਗ੍ਰਾਮ ਉੱਪਰ ਫੋਲੋ ਵੀ ਕਰਦਾ ਹੈ। ਬਾਕੀ ਦੋਸਤੋ, Arjun dhillon ਵੱਲੋਂ ਜੋ ਕਿ ਹੈ ਮਹਿਨੂਰ ਤੇ ਇੱਕ ਗਾਣਾ ਵੀ ਗਾਇਆ ਜਾਂਦਾ ਹੈ। Arjun dhillon ਵੱਲੋਂ ਕਿਹਾ ਜਾਂਦਾ ਹੈ ਕਿ ਪਰਲੇ ਪੰਜਾਬ ਵਾਲੀ ਪੁੱਛੇ ਮਹਿਨੂਰ, ਬਾਘੇ ਤੋਂ ਪਿੰਡ ਤੁਹਾਡਾ ਕਿੰਨਾ ਕੁ ਹੈ ਦੂਰ, ਸੁਣਿਓ ਹਜ਼ੂਰ, ਸੁਣਿਓ ਹਜ਼ੂਰ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਕਿ Arjun dhillon ਦਾ ਦਿਲ ਟੁੱਟ ਚੁੱਕਿਆ ਹੈ ਕਿ ਮਹਿਨੂਰ ਵੱਲੋਂ ਇੱਕ ਲੜਕੇ ਦੇ ਨਾਲ ਇੰਸਟਾਗ੍ਰਾਮ ਉੱਪਰ ਜੋ ਕਿ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਨੀਚੇ ਜੋ ਕਿ ਲਿਖਿਆ ਜਾਂਦਾ ਹੈ ਕਿ ਅਪ ਕਲੋਜ਼ਿੰਗ ਐਂਡ ਪਰਸਨਲ। ਬਾਕੀ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ Arjun dhillon ਵੱਲੋਂ ਜੋ ਕਿ ਉਸ ਫੋਟੋ ਨੂੰ ਲਾਈਕ ਵੀ ਕੀਤਾ ਜਾ ਰਿਹਾ ਹੈ। ਬਾਕੀ ਦੋਸਤੋ, ਲੋਕਾਂ ਦਾ ਕਹਿਣਾ ਹੈ ਕਿ Arjun dhillon ਦਾ ਬ੍ਰੇਕਅਪ ਹੋ ਚੁੱਕਿਆ ਹੈ, Arjun dhillon ਦਾ ਜੋ ਕਿ ਦਿਲ ਟੁੱਟ ਚੁੱਕਿਆ ਹੈ। ਬਾਕੀ ਦੋਸਤੋ, ਜੋ ਕਿ ਮਹਿਨੂਰ ਨੂੰ ਵੀ ਲੋਕ ਕਾਫੀ ਗੰਦੇ ਮੰਦੇ ਕਮੈਂਟ ਕਰ ਰਹੇ ਹਨ ਕਿ ਤੂੰ ਸਾਡੇ ਅਰਜੁਨ ਨੂੰ ਜੋ ਕਿ ਧੋਖਾ ਦਿੱਤਾ ਹੈ। ਬਾਕੀ ਦੋਸਤੋ, ਜੋ ਕਿ ਲੋਕ Arjun dhillon ਤੇ ਮਹਿਨੂਰ ਬਾਰੇ ਕਾਫੀ ਗੰਦਾ ਮੰਦ ਬੋਲ ਰਹੇ ਹਨ ਤੇ ਅਫਵਾਹਾਂ ਫੈਲਾ ਰਹੇ ਹਨ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਬਾਕੀ ਦੋਸਤੋ, ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।